ਗੁਰ ਨਾਨਕ ਤੇ ਆਦਿ ਲੈ ਦਸਵੇਂ ਗੁਰ ਫਰਿਅੰਦ, ਬਾਰੰਬਾਰੈ ਬੰਦਨਾ ਸਾਹਿਬ ਸ੍ਰੀ ਗੁਰੂ ਗ੍ਰੰਥ। ਸਾਧ ਸੰਗਤ ਜੀ, ਦਾਸ ਵੱਲੋਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੜ੍ਹਾਂਗੇ ਭਾਗ ਛੇਵਾਂ, ਖੇਤੀ ਵਣਜ ਸੌਦਾਗਰੀ ਚਾਕਰੀ। ਮਹਾਰਾਜ ਜੀ ਨੇ ਕਿਵੇਂ ਖੇਤੀ ਕਰੀ, ਵਣਜ, ਸੌਦਾਗਰੀ ਅਤੇ ਚਾਕਰੀ। ਤਬ ਗੁਰੂ ਨਾਨਕ ਫਕੀਰਾਂ ਨਾਲ ਮਜਲਸ ਕਰੈ। ਮਹਾਰਾਜ ਫਕੀਰਾਂ ਨਾਲ ਰਹਿੰਦੇ ਸਨ, ਫਕੀਰਾਂ ਨਾਲ ਨਾਮ ਜਪਦੇ ਸਨ। ਤਾਂ ਮਹਾਰਾਜ ਜੀ ਦੇ ਘਰ ਦੇ ਆਖਣ ਲੱਗੇ, ਪੁੱਤਰ ਜੀ, ਇਹ ਤੁਸੀਂ ਕੀ ਕਰਦੇ ਹੋ? ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਆਪਣੀ ਖੇਤੀ ਸੁੱਕੀ ਪਈ ਹੈ, ਖੇਤੀ ਕਰੋ, ਬੀਜ ਬੋ, ਫਸਲ ਉਗਾਓ। ਤਦ ਮਾਤਾ ਸੁਲੱਖਣੀ ਜੀ ਆਖਣ ਲੱਗੇ ਮਾਤਾ ਤ੍ਰਿਪਤਾ ਜੀ ਨੂੰ, ਇਹ ਕੋਈ ਕੰਮਕਾਰ ਵੀ ਨਹੀਂ ਕਰਦੇ, ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਦੋ ਪੁੱਤਰ ਹੋ ਚੁੱਕੇ ਹਨ। ਤਦ ਮਹਿਤਾ ਕਾਲੂ ਜੀ ਆਏ ਅਤੇ ਮਹਾਰਾਜ ਜੀ ਨੂੰ ਕਿਹਾ, ਪੁੱਤਰ ਜੀ, ਆਪ ਜੀ ਦੇ ਦੋ ਪੁੱਤਰ ਹੋ ਚੁੱਕੇ ਹਨ, ਹੁਣ ਤੁਸੀਂ ਕੋਈ ਖੇਤੀਬਾੜੀ ਕਰਨ ਬਾਹਰ ਜਾਇਆ ਕਰੋ। ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਇਹ ਅਕਾਲ ਪੁਰਖ ਜੀ ਦਾ ਰੂਪ ਹਨ। ਉਹ ਕਹਿੰਦੇ ਹਨ, ਆਪ ਜੀ ਖੇਤੀਬਾੜੀ ਕਰੋ, ਆਪਣਾ ਖੇਤ ਆਈਂ ਪਿਆ ਉਹ ਸੁੱਕ ਰਿਹਾ ਹੈ, ਉਸ ਨੂੰ ਪਾਣੀ ਲਾਓ, ਖੇਤੀ ਕਰੋ, ਉਸ ਵਿੱਚ ਫਸਲ ਬੋ, ਬੀਜ ਬੋ ਅਤੇ ਫਸਲ ਉਗਾਓ। ਤਾਂ ਮਹਾਰਾਜ ਕਹਿੰਦੇ, ਅਸੀਂ ਤਾਂ ਖੇਤੀ ਕਰਦੇ ਹਾਂ ਔਰ ਅਸੀਂ ਆਪਣੇ ਮਨ ਨੂੰ ਰੋਜ਼ ਪਾਣੀ ਵੀ ਲਾਉਂਦੇ ਹਾਂ, ਆਪ ਜੀ ਕਿਵੇਂ ਕਹਿ ਸਕਦੇ ਹੋ ਵੀ ਅਸੀਂ ਖੇਤੀ ਨਹੀਂ ਕਰਦੇ? ਤਦ ਮਹਿਤਾ ਕਾਲੂ ਜੀ ਬੋਲਣ ਲੱਗੇ, ਇਹ ਤੁਸੀਂ ਕੀ ਕਹਿ ਰਹੇ ਹੋ? ਸਾਨੇ ਤਾਂ ਤੁਹਾਨੂੰ ਕਦੇ ਕੋਈ ਕੰਮ ਕਰਦੇ ਹੋਏ ਨਹੀਂ ਦੇਖਿਆ, ਤੁਸੀਂ ਖੇਤੀ ਕਿਵੇਂ ਕਰਨ ਲੱਗ ਪਏ? ਖੇਤੀ ਤੁਸੀਂ ਕਦੋਂ ਕਰਦੇ ਹੋ? ਤਦ ਮਹਾਰਾਜ ਜੀ ਨੇ ਇਹ ਸ਼ਬਦ ਉਠਾਇਆ, 595 ਅੰਗ ਤੋਂ ਲੈ ਕੇ 596 ਅੰਗ ਤੱਕ ਰਾਗ ਸੋਰਠ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਦਰਜ ਹੈ ਜੀ। ਰਾਗ ਸੋਰਠ ਮਹਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ, ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਰਹਾਉ। ਸੋ ਆਪਾਂ ਇਸ ਦੀ ਪਹਿਲੀ ਪੌੜੀ ਦੇ ਅਰਥ ਕਰਦੇ ਹਾਂ। ਆਪਣੇ ਮਨ ਨੂੰ ਹਲ ਵਾਹੁਣ ਵਾਲਾ, ਚੰਗੇ ਅਮਲਾਂ ਨੂੰ ਖੇਤੀਬਾੜੀ, ਲੱਜਿਆ ਨੂੰ ਜਲ ਅਤੇ ਆਪਣੀ ਦੇਹ ਨੂੰ ਪੈਲੀ ਬਣਾਓ। ਪ੍ਰਭੂ ਦਾ ਨਾਮ ਤੇਰਾ ਬੀ, ਸਬਰ ਪੈਲੀ ਪੱਧਰ ਕਰਨ ਵਾਲਾ ਸੁਹਾਗਾ ਅਤੇ ਨਿਮਰਤਾ ਦਾ ਬਾਣਾ ਤੇਰੀ ਵਾੜ ਹੋਵੇ। ਪ੍ਰੇਮ ਦੇ ਕੰਮ ਕਰਨ ਨਾਲ ਬੀ ਉੱਗ ਪਾਊਗਾ, ਤਬ ਤੂੰ ਇਹੋ ਜਿਹੇ ਹਿਰਦੇ ਨੂੰ ਭਾਗਾਂ ਵਾਲਾ ਵਧਦਾ ਫੁੱਲਦਾ ਵੇਖੇਂਗਾ। ਹੇ ਬਾਬਾ, ਦੌਲਤ ਆਦਮੀ ਦੇ ਨਾਲ ਨਹੀਂ ਜਾਣੀ। ਇਸ ਮੋਹਣੀ ਨੇ ਸੰਸਾਰ ਨੂੰ ਮੋਹਿਤ ਕਰ ਲਿਆ ਹੈ। ਕੋਈ ਊਵਾਂ ਟੱਲਾ ਪੁਰਸ਼ ਹੀ ਇਸ ਗੱਲ ਨੂੰ ਸਮਝਦਾ ਹੈ। ਠਹਿਰਾਓ ਹੈ। ਇਹ ਪਹਿਲੀ ਪੌੜੀ ਮਹਾਰਾਜ ਜੀ ਨੇ ਉਚਾਰੀ। ਆਪਾਂ ਦੋ ਪੰਕਤੀਆਂ ਅੱਗੇ ਆ ਚੁੱਕੇ ਹਾਂ। ਪਹਿਲੀ ਪੌੜੀ ਉਰੇ ਤੱਕ ਹੀ ਹੈ। ਭਾਉ ਕਰਮ ਕਰ ਜੰਮਸੀ ਸੇ ਘਰ ਭਾਗਠ ਦੇਖ। ਇਹ ਉਰੇ ਤੱਕ ਪਹਿਲੀ ਪੌੜੀ ਹੈ। ਤਦ ਮਹਿਤਾ ਕਾਲੂ ਜੀ ਬੋਲਣ ਲੱਗੇ। ਤਾਂ ਫਿਰ ਕਾਲੂ ਜੀ ਨੇ ਕਿਹਾ, ਬੱਚਾ ਤੂੰ ਹੱਟ ਬਹੁ, ਸਾਡੀ ਵੀ ਹੱਟ ਹੈ। ਤੁਸੀਂ ਹੱਟ ਬਹੁਤ ਕਰਦੇ ਹੋ, ਸਾਡੀ ਵੀ ਹੱਟ ਹੈ। ਤਬ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੂਜੀ ਪੌੜੀ ਉਚਾਰੀ। ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰੱਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਕੀ ਕਹਿੰਦੇ ਹਨ ਮਹਾਰਾਜ? ਸਦਾ ਘਟਣ ਵਾਲੀ ਉਮਰ ਨੂੰ ਆਪਣੀ ਦੁਕਾਨ ਬਣਾ ਤੇ ਸਾਈ ਦੇ ਸੱਚੇ ਨਾਮ ਨੂੰ ਆਪਣਾ ਸੌਦਾ ਸੂਤ ਬਣਾ। ਮਹਿਤਾ ਕਾਲੂ ਜੀ ਜਦੋਂ ਕਹਿੰਦੇ ਹਨ, ਫਿਰ ਤੁਸੀਂ ਕੋਈ ਹੱਟੀ ਕਰ ਲਓ, ਤਦ ਉਹ ਕਹਿੰਦੇ ਹਨ, ਸਦਾ ਘਟਣ ਵਾਲੀ ਉਮਰ ਨੂੰ ਹੱਟੀ ਬਣਾ ਅਤੇ ਜਿਹੜਾ ਉਸ ਵਿੱਚ ਪਰਮੇਸ਼ਰ ਦੇ ਨਾਮ ਦਾ ਸੌਦਾ ਬਣਾ। ਸਮਝ ਅਤੇ ਸਿਮਰਨ ਨੂੰ ਆਪਣਾ ਮਾਲ ਗੋਦਾਮ ਬਣਾ ਅਤੇ ਉਸ ਮਾਲ ਗੋਦਾਮ ਅੰਦਰ ਤੂੰ ਉਸ ਸੱਚੇ ਨਾਮ ਨੂੰ ਟਿਕਾ। ਪ੍ਰਭੂ ਦੇ ਵਪਾਰੀਆਂ ਨਾਲ ਵਪਾਰ ਕਰ ਅਤੇ ਨਫਾ ਉਠਾ ਕੇ ਆਪਣੇ ਚਿੱਤ ਵਿੱਚ ਖੁਸ਼ ਹੋ। ਫਿਰ ਮਹਿਤਾ ਕਾਲੂ ਜੀ ਅੱਗੇ ਬੋਲੇ ਹਨ। ਤਾਂ ਫਿਰ ਕਾਲੂ ਕਹਿਆ, ਬੱਚਾ ਜੋ ਤੂੰ ਹੱਟ ਨਹੀਂ ਬਹਿੰਦਾ ਤਾਂ ਘੋੜੇ ਲੈ ਕਰ ਸੌਦਾਗਰੀ ਕਰ। ਤੇਰੀ ਆਤਮਾ ਉਦਾਸ ਹੈ, ਪਰ ਤੂੰ ਰੁਜ਼ਗਾਰ ਵੀ ਕਰ ਅਤੇ ਪਰਦੇਸ ਵੀ ਦੇਖ। ਅਸੀਂ ਆਖਾਂਗੇ ਜੇ ਰੁਜ਼ਗਾਰ ਗਿਆ ਹੈ, ਹੁਣ ਆਵਦਾ ਹੈ। ਤਬ ਗੁਰੂ ਨਾਨਕ ਜੀ ਤੀਜੀ ਪੌੜੀ ਉਚਾਰੀ। ਤੀਜੀ ਪੌੜੀ 'ਚ ਮਹਾਰਾਜ ਕੀ ਆਖਦੇ ਹਨ?
ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ੍ਹ ਚੰਗਿਆਈਆਂ ਮਨ ਤਨ ਜਾਣਹਿ ਕਲ। ਮਾਫ਼ ਕਰਨਾ, ਖਰਚ ਬੰਨ੍ਹ ਚੰਗਿਆਈਆਂ ਮਤ ਮਨ ਜਾਣਹਿ ਕਲ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੈ ਮਹੱਲ। ਕੀ ਕਹਿੰਦੇ ਹਨ ਮਹਾਰਾਜ ਜੀ? ਧਾਰਮਿਕ ਪੁਸਤਕਾਂ ਦਾ ਸੁਣਤਾ ਤੇਰਾ ਵਣਜ ਵਪਾਰ ਹੋਵੇ ਅਤੇ ਵੇਚਣ ਨੂੰ ਲੈ ਜਾਣ ਲਈ ਸੱਚ ਤੇਰੇ ਘੋੜੇ, ਮਤਲਬ ਜਿਹੜੇ ਸੱਚ ਹੈ ਉਸ ਨੂੰ ਘੋੜਾ ਬਣਾ। ਰਸਤੇ ਦੇ ਖਰਚ ਲਈ ਤੂੰ ਨੇਕੀਆਂ ਪੱਲੇ ਬੰਨ੍ਹ, ਮਤਲਬ ਆਪਣੇ ਚੰਗੇ ਕਰਮ ਪੱਲੇ ਬੰਨ੍ਹ। ਆਪਣੇ ਚਿੱਤ ਵਿੱਚ ਆਉਣ ਵਾਲੀ ਸਵੇਰ ਦਾ ਖਿਆਲ ਨਾ ਕਰ, ਕੱਲ੍ਹ ਦਾ ਖਿਆਲ ਨਾ ਕਰੋ, ਆਪਣਾ ਵਰਤਮਾਨ ਸਮਾਂ ਸਹੀ ਕਰੋ। ਜਦ ਤੂੰ ਰੂਪ ਰਹਿਤ ਸਾਈਂ ਦੇ ਵਤਨ ਵਿੱਚ ਪੁੱਜੇਗਾ, ਤਦ ਤੂੰ ਉਸ ਦੇ ਮੰਦਰ ਅੰਦਰ ਆਰਾਮ ਪਾਵੇਂਗਾ। ਫਿਰ ਅੱਗੇ ਕਾਲੂ ਜੀ ਕਹਿਆ, ਤਬ ਫਿਰ ਕਾਲੂ ਆਖਿਆ, ਨਾਨਕ ਤੂੰ ਅਸਥਾਉ ਗਿਆ ਹੈ, ਪਰ ਤੂੰ ਜਾਹੇ ਚਾਕਰੀ ਕਰ, ਦੌਲਤ ਖਾਨ ਦਾ ਮੋਦੀ ਤੇਰਾ ਭਣੋਈਆ ਹੈ। ਜਿਹੜਾ ਦੌਲਤ ਖਾਂ ਦਾ ਜਿਹੜਾ ਮੋਦੀ ਹੈ, ਉਹ ਸਤਿਗੁਰੂ ਜੀ ਦਾ ਜਿਹੜਾ ਭਣੋਈਆ ਹੈ, ਉਹ ਉਸ ਦਾ ਮੋਦੀ ਸੀ, ਉਹ ਚਾਕਰੀ ਕਰਦਾ ਹੈ। ਧੂਪੀ ਜਾਏ ਜੈ ram ਨਾਲ, ਤੁਸੀਂ ਆਪਣੇ ਭਣੋਈਏ ਜੈ ram ਜੀ ਨਾਲ ਜਾ ਕੇ ਚਾਕਰੀ ਕਰੋ। ਮਤ ਤੇਰਾ ਆਤਮਾ ਉੱਥੇ ਟਿਕੈ, ਅਸਾਂ ਤੇਰਾ ਖਟਣ ਛੱਡਿਆ ਹੈ। ਬੇਟਾ, ਜੇਕਰ ਤੂੰ ਉਦਾਸ ਹੋਏ ਘਰ ਜਾਸੀ ਤਾਂ ਸਭ ਕੋਈ ਆਖਸੀ ਜੋ ਕਾਲੂ ਦਾ ਪੁੱਤਰ ਫਕੀਰ ਹੋਏ ਗਿਆ, ਲੋਕਾਂ ਮਿਹਣੇ ਦੇਣ। ਜੇ ਲੋਕਾਂ ਨੇ ਸਾਨੂੰ ਮਿਹਣੇ ਦੇਣੇ ਹਨ ਵੀ ਤੁਹਾਡਾ ਪੁੱਤਰ ਤਾਂ ਫਕੀਰ ਹੋ ਗਿਆ, ਕੋਈ ਕੰਮਕਾਰ ਹੀ ਨਹੀਂ ਕਰਦਾ। ਤਬ ਗੁਰੂ ਨਾਨਕ ਜੀ ਚੌਥੀ ਪੌੜੀ ਉਚਾਰੀ। ਤਾਂ ਮਹਾਰਾਜ ਜੀ ਨੇ ਚੌਥੀ ਪੌੜੀ ਇੰਜ ਉਚਾਰੀ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ, ਚੜ੍ਹੈ ਚਵਗਣ ਵੰਨ। ਬਿਰਤੀ ਜੋੜਨ ਨੂੰ ਆਪਣੀ ਨੌਕਰੀ ਬਣਾ ਅਤੇ ਨਾਮ ਦੇ ਵਿੱਚ ਭਰੋਸੇ ਨੂੰ ਆਪਣਾ ਕਾਰ ਵਿਹਾਰ ਬਣਾ। ਪਾਪਾਂ ਦੀ ਜਿਹੜੀ ਰੋਕਥਾਮ ਨੂੰ ਆਪਣਾ ਆਹਾਰ ਉਪਰਾਲਾ ਬਣਾ। ਕੇਵਲ ਤਦ ਹੀ ਲੋਕ ਤੈਨੂੰ ਸ਼ਾਬਾਸ਼ੇ ਕਹਿਣਗੇ, ਤਦ ਹੀ ਲੋਕ ਸ਼ਾਬਾਸ਼ ਦੇਣਗੇ। ਪਾਪਾਂ ਦੀ ਜਿਹੜੀ ਪਾਪਾਂ ਨੂੰ ਰੋਕ, ਜਿਹੜਾ ਆਪਣਾ ਆਹਾਰ ਹੈ ਉਹ ਉੱਪਰਲਾ ਜਿਹੜਾ ਬਣਾ, ਉਪਰਾਲਾ, ਜਿਹੜਾ ਉਸ ਨੂੰ ਆਪਣਾ ਆਹਾਰ ਬਣਾ ਕੇਵਲ, ਤਦ ਹੀ ਲੋਕ ਤੈਨੂੰ ਫਿਰ ਸ਼ਾਬਾਸ਼ ਦੇਣਗੇ। ਨਾਨਕ ਪ੍ਰਭੂ ਤਦ ਤੈਨੂੰ ਮਿਹਰਬਾਨੀ ਨਾਲ ਦੇਖੇਗਾ ਅਤੇ ਤੂੰ ਚਾਰ ਗੁਣੇ ਰੰਗ ਨਾਲ ਰੰਗਿਆ ਜਾਵੇਂਗਾ। ਮਹਾਰਾਜ ਜੀ ਆਪਣੇ ਆਪ ਨੂੰ ਹੀ ਕਹਿੰਦੇ ਹਨ, ਤਦ ਫਿਰ ਪ੍ਰਭੂ ਤੈਨੂੰ ਦੇਖੇਗਾ, ਫਿਰ ਤੂੰ ਨਾਮ ਦੇ ਰੰਗ ਵਿੱਚ ਰੰਗਿਆ ਜਾਵੇਂਗਾ। ਇਹ ਮਹਾਰਾਜ ਜੀ ਨੇ ਫਿਰ ਇਹ ਸ਼ਬਦ ਜਿਹੜਾ ਉਠਾਇਆ, ਇਹ ਪੌੜੀਆਂ ਕਾਲੂ ਜੀ ਨੂੰ ਦੱਸੀਆਂ ਹਨ ਜੀ। ਫਿਰ ਅੱਗੇ ਕੀ ਕਹਿੰਦੇ ਹਨ ਮਹਾਰਾਜ ਜੀ, ਅੱਗੇ ਆਪਾਂ ਅਗਲੇ ਪਾਰਟ ਵਿੱਚ ਜਾਣਾਂਗੇ। ਇਹ ਛੇਵਾਂ ਪਾਰਟ ਲੰਬਾ ਹੈ, ਆਪਾਂ ਇਹੀ ਛੇਵਾਂ ਭਾਗ ਆਪਾਂ ਅੱਗੇ ਇਸ ਦੀ video ਲੈ ਕੇ ਆਵਾਂਗੇ। ਅੱਜ ਆਪਾਂ ਇਸ ਸ਼ਬਦ ਦੀ ਉਹ ਵਿਆਖਿਆ ਕਰਨੀ ਸੀ। ਇਸ ਨੂੰ ਥੋੜ੍ਹਾ ਜਿਹਾ ਡੂੰਘੇ ਤਰੀਕੇ ਨਾਲ ਸਮਝਣਾ ਪਵੇਗਾ ਸ਼ਬਦ ਨੂੰ ਤੁਹਾਨੂੰ, ਫਿਰ ਤੁਹਾਨੂੰ ਸਮਝ ਲੱਗੇਗੀ, ਕਿਉਂਕਿ ਇਹ ਨਿਰੋਲ ਬਾਣੀ ਹੈ, ਇੰਝ ਇਸ ਦੀ ਸਮਝ ਨਹੀਂ ਲੱਗਣੀ। ਦਾਸ ਨੂੰ ਵੀ ਜਿੰਨੀ ਸਮਝ ਆਈ ਉਨੀ ਆਪ ਜੀ ਨੂੰ ਦੱਸ ਦਿੱਤੀ ਹੈ। ਬਾਕੀ ਤੁਸੀਂ ਪੁਰਾਤਨ ਵੀਰ ਸਿੰਘ ਜੀ ਵਾਲੀ ਜਨਮ ਸਾਖੀ ਦੇ ਵਿੱਚੋਂ ਇਹ ਬਚਨ ਪੜ੍ਹ ਸਕਦੇ ਹੋ, ਭਾਗ ਛੇਵਾਂ। ਇਹ ਅਜੇ ਉਦਾਸੀਆਂ ਦੀ ਗਾਥਾ ਸ਼ੁਰੂ ਨਹੀਂ ਹੋਈ, ਇਹ ਅਸੀਂ ਅਜੇ ਮਹਾਰਾਜ ਜੀ ਦੀ ਜਿਹੜੀ ਘਰ ਦੀ ਸਾਖੀ ਹੈ ਉਹੀ ਅਸੀਂ ਪੜ੍ਹਦੇ ਹਾਂ। ਆਓ ਜੀ, ਅਗਲੀ video ਵਾਸਤੇ ਤਿਆਰ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।